ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਇੱਕ ਜੂਨ ਨੂੰ punjab ਦੇ ਅੰਤਿਮ ਚਰਨ ਦਾ ਜਿਹੜਾ ਹੈ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਮਤਦਾਨ ਹੋਣਗੇ, ਤੋਂ ਸਭ ਤੋਂ punjab ਦੀ ਹੌਟ ਸੀਟ ਮੰਨੀ ਜਾਂਦੀ ਹੈ ਲੁਧਿਆਣਾ ਦੀ ਸੀਟ ਨੂੰ ਇੱਕ ਹੌਟ ਸੀਟ ਮੰਨਿਆ ਜਾ ਰਿਹਾ। ਤਾਂ ਇੱਕ ਜੂਨ ਨੂੰ ਜਿਹੜੇ ਤੇ ਲੋਕ ਲੁਧਿਆਣਾ ਵਾਸੀ ਮਤਦਾਨ ਕਰਨਗੇ, ਆਖਿਰ ਲੁਧਿਆਣਾ ਦਾ ਦਰਦ ਕੀ ਹੈ, ਆਖਿਰ ਉਹ ਕਿਸ ਤਰ੍ਹਾਂ ਦਾ ਮੈਂਬਰ ਪਾਰਲੀਮੈਂਟ ਚਾਹੁੰਦੇ ਤਾਂ ਕਿ ਉਹ ਉਸ ਪਾਰਟੀ ਦੇ ਉਮੀਦਵਾਰ ਨੂੰ ਵੋਟ ਪਾਉਣ, ਤਾਂ ਕਿ ਉਹ ਉਮੀਦਵਾਰ ਲੁਧਿਆਣਾ ਦਰਦ ਜਾਣ ਸਕੇ ਤੇ ਆਉਣ ਵਾਲੇ ਸਮੇਂ 'ਚ ਲੁਧਿਆਣਾ ਦੀ ਨੁਹਾਰ ਬਦਲੇ। ਆਖਿਰ ਕੀ ਦਰਦ ਕੀ ਆ, ਆਓ ਗੱਲਬਾਤ ਕਰਦੇ ਹਾਂ ਜਿਹੜੇ ਸ਼ਹਿਰ ਵਾਸੀ ਚਾਹ ਦੀਆਂ ਚੁਸਕੀਆਂ ਲੈ ਕੇ ਇੱਥੇ ਬੈਠੇ ਆ। ਕੀ ਨਾਮ ਸਰ ਤੁਹਾਡਾ?
ਰਕੇਸ਼ ਸ਼ਰਮਾ ਸਰ।
ਕੀ ਜੀ, ਕਿਸ ਤਰ੍ਹਾਂ ਦੇਖਦੇ ਹੋ ਇੱਕ ਜੂਨ ਨੂੰ ਮਤਦਾਨ ਤਾਂ ਹੋਣਗੇ, ਆਖਿਰ ਲੁਧਿਆਣਾ ਦਰਦ ਕੀ ਹੈ, ਕਿਸ ਤਰ੍ਹਾਂ ਦੇ ਆਪਾਂ ਮੈਂਬਰ ਪਾਰਲੀਮੈਂਟ ਕਿਸ ਤਰ੍ਹਾਂ ਲੁਧਿਆਣਾ ਚਾਹੁੰਦੇ?
ਮੈਂਬਰ ਪਾਰਲੀਮੈਂਟ ਤਾਂ ਸਰ ਜਿਹੜੀ ਸੈਂਟਰ 'ਚ ਸਰਕਾਰ ਆ ਉਹਦੇ ਅਕੋਰਡਿੰਗ ਹੀ ਹੋਣਾ ਚਾਹੀਦਾ। ਬਾਕੀ bjp ਆਪਣੇ ਵੱਲੋਂ ਤਾਂ ਕੋਸ਼ਿਸ਼ ਕਰ ਰਹੀ ਆ, ਬਾਕੀ ਫਾਈਟ ਹੈ bjp ਔਰ congress ਦੇ ਵਿੱਚ ਹੀ ਹੈ, ਦੋ ਹੀ ਪਲੇਅਰ ਹੈ।
ਕੋਈ ਪਲੇਅਰ ਹੈ ਰਾਜਾ ਵੜਿੰਗ ਔਰ ਰਣਜੀਤ ਸਿੰਘ ਬਿੱਟੂ ਹੈ।
ਹਾਂ, ਰਾਜਾ ਵੜਿੰਗ ਔਰ ਬਿੱਟੂ ਜੀ।
ਤੇ ਕਿਸ ਤਰ੍ਹਾਂ ਦਰਦ ਕੀ ਲੁਧਿਆਣੇ 'ਚ, ਆਖਿਰ ਕੀ ਦਰਦ ਕੀ ਹੈ ਲੁਧਿਆਣੇ 'ਚ? ਕੀ ਹੂੰ
ਦਰਦ ਸਭ ਤੋਂ ਵੱਡਾ ਬੁੱਢਾ ਨਾਲਾ ਜਿਹੜਾ ਲੋਕਾਂ ਨੂੰ ਬਿਮਾਰੀਆਂ ਤੇ ਉਹਦੇ ਵਿੱਚ ਲਿਆ ਰਿਹਾ। ਪਾਣੀ ਦੀ ਜੋ ਆਪਾਂ ਸਮੱਸਿਆ ਦੀ ਗੱਲ ਕੀਤੀ ਹੈ, ਸਭ ਤੋਂ ਵੱਡਾ ਦਰਦ ਬੁੱਢਾ ਨਾਲਾ। ਉਸ ਤੋਂ ਇਲਾਵਾ ਲੁਧਿਆਣੇ 'ਚ ਕੋਈ ਅੱਜ ਤੱਕ ਐਡਾ ਵੱਡਾ ਸ਼ਹਿਰ ਹੈ, ਇੰਨਾ ਜੀ ਐਸ ਟੀ ਦਿੱਤਾ ਜਾ ਰਿਹਾ, ਇੰਨਾ ਟੈਕਸ, ਪਰ ਲੁਧਿਆਣੇ 'ਚ ਕੋਈ ਵੀ ਪਾਰਕ, ਰੋਜ਼ ਗਾਰਡਨ ਜਾਂ ਰੱਖ ਬਾਗ ਤੋਂ ਬਾਅਦ ਕੋਈ ਬਣਿਆ ਨਹੀਂ।
ਬੜਿਆ ਨਹੀਂ, ਉਹੀ ਪੁਰਾਣੇ ਪਾਰਕ ਜਿਹੜੀ ਆ।
ਉਹੀ ਲੋਕ ਬਿਲਡਰ ਪਲੋਟ ਕੱਟਦੇ ਆ, ਕਲੋਨੀਆਂ ਕੱਟਦੇ ਆ, ਪਰ ਕਿਸੇ ਦਾ ਧਿਆਨ ਇਸ ਚੀਜ਼ ਨੂੰ ਨਹੀਂ ਜਾਂਦਾ ਵੀ ਬੱਚੇ ਕਿੱਥੇ ਖੇਡਣਗੇ ਜਾਂ ਕੀ ਕੋਈ ਪਲੇ ਗਰਾਊਂਡ ਜਾਂ ਕੁਛ ਨਹੀਂ। ਟੋਟਲੀ ਕਮਰਸ਼ੀਅਲ ਹੈ ਲੋਕ, ਅਦਰਵਾਈਜ਼ ਹੋਰ ਲੁਧਿਆਣੇ ਦਾ ਕੋਈ ਧਿਆਨ ਕੋਈ ਦਿੰਦਾ ਨਹੀਂ, ਕੋਈ ਵੀ ਮੈਂਬਰ ਰਿਹਾ ਅੱਜ ਤੱਕ।
ਤੁਸੀਂ ਗੱਲ ਕੀਤੀ ਹੈ ਕਲੋਨੀ ਕਟੇ ਆ, ਕਾਫੀ ਦੇਰ ਤੋਂ ਸਰਕਾਰਾਂ ਨੇ ਵੀ ਕਾਫੀ ਤੇ ਵੀ ਅਵੈਧ ਕਲੋਨੀ ਵੀ ਕਾਫੀ ਕੱਟੀਆਂ ਹੈ, ਸਾਰੀਆਂ ਅਵੈਧ ਹੀ ਹੈ, ਇੱਥੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋ ਰਹੀ।
ਅਵੈਧ ਹੀ ਹੈ ਸਾਰਾ ਲੁਧਿਆਣੇ 'ਚ, ਅਵੈਧ ਹੀ ਕਲੋਨੀ ਹੈ ਮੈਕਸੀਮਮ। ਸਰ ਕਾਨੂੰਨੀ ਕਾਰਵਾਈ ਕਰੇਗਾ ਕੌਣ,
ਕਰੇਗਾ ਹੁਣ ਆਖਿਰ ਬਿੱਲੀ ਦੇ ਘਰ ਘੰਟੀ ਬੰਨਿਆ ਕੌਣ?
ਬੰਦੇ ਕੌਣ? ਕੁਛ ਲੁਧਿਆਣੇ ਦੇ ਲੋਕਾਂ ਕੋਲ ਟਾਈਮ ਹੀ ਨਹੀਂ ਹੈ।
ਨਹੀਂ ਨਹੀਂ
ਸਭ ਤੋਂ ਵੱਡੀ ਗੱਲ ਹੈ ਟਾਈਮ ਨਹੀਂ ਹੈ। ਲਾਈਨ ਐਸੀ, ਹੋਜਰੀ ਲਾਈਨ ਐਸੀ ਹੈ, ਸੁਬਾਹ ਤੋਂ ਰਾਤੀ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਕੰਮ ਕਰਦੇ ਆ, ਥੱਕ ਹਾਰ ਕੇ ਦਾਰੂ ਪੀ ਕੇ ਸੋ ਜਾਂਦੇ ਆ। ਤੇ ਧਿਆਨ ਧਿਆਨ ਹੈ ਨਹੀਂ ਲੁਧਿਆਣੇ ਦੇ ਲੋਕਾਂ ਦਾ, ਧਿਆਨ ਨਹੀਂ ਹੈ।
ਆਮ ਧਿਆਨ ਨਹੀਂ।
ਤੇ ਇਸ ਕਰਕੇ ਜੋ ਕੋਰ VOTING ਹੈ ਉਹ ਕੋਰ VOTING congress ਦੀ ਰਹੀ ਹੈ ਜਾਂ ਅਕਾਲੀ ਦਲ ਦੀ।
ਹੂੰ
ਅਕਾਲੀ ਦਲ ਹੁਣ ਪਿਛੜ ਗਿਆ, ਉਹਦੀ ਫਿਰ ਹੁਣ bjp ਭਰਪਾਈ ਕਰ ਰਹੀ ਹੈ ਵੋਟ ਦੀ।
ਆਖਿਰ ਗੱਲ ਕਰਦੇ ਅਗਰ ਵੈਸੇ ਸ਼ਹਿਰ ਦੀ ਮੇਨ ਤੁਸੀਂ ਦੱਸੀ ਆ, ਦੋ ਤਿੰਨ ਜਗ੍ਹਾ ਦੱਸੀਆਂ, ਹੋਰ ਆਖਿਰ ਕਿਸ ਤਰ੍ਹਾਂ ਦਾ ਕਹੋਗੇ? ਪਿਛਲੇ ਅਗਰ ਰਵਨੀਤ ਸਿੰਘ ਬਿੱਟੂ ਦੀ ਗੱਲ ਕੀਤੀ ਹੈ, ਦੋ ਵਾਰੀ ਮੈਂਬਰ ਪਾਰਲੀਮੈਂਟ ਰਹੇ, ਕੀ ਲੱਗਦਾ ਇਸ ਦੌਰਾਨ ਇਹਨਾਂ ਦਸ ਸਾਲਾਂ ਵਿੱਚ ਕੁਛ ਨੁਹਾਰ
ਦੇਖੋ ਉਹਦੀ ਪਰਫੋਰਮੈਂਸ ਤਾਂ ਕੁਛ ਰਹੀ ਨਹੀਂ, ਪਰ ਹੁਣ ਫਿਰ bjp ਨੇ ਹੁਣ ਟਿਕਟ ਦਿੱਤੀ ਹੈ ਤੇ ਸੈਂਟਰ 'ਚ bjp ਹੈ, ਤੇ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਬਿੱਟੂ ਜੀ ਨੂੰ ਜਿਤਾਉਣ ਤਾਂ ਜ਼ਿਆਦਾ ਅੱਛਾ, ਕਿਉਂਕਿ ਸੈਂਟਰ ਤੋਂ ਕੁਛ ਫੰਡਸ ਵਗੈਰਾ ਕੁਛ ਸਪੋਰਟ ਮਿਲੇ। ਅਦਰਵਾਈਜ਼ ਤਾਂ ਇਹ ਡਬਲ ਇੰਜਨ ਜੇ ਰਹੇਗਾ ਐਮ ਪੀ ਤਾਂ ਜ਼ਿਆਦਾ ਅੱਛਾ।
ਜ਼ਿਆਦਾ ਅੱਛਾ ਰਹੇਗਾ?
ਹੋ ਕਿਸ ਤਰ੍ਹਾਂ ਦੇਖਦੇ ਹੋ ਵੀ ਅ, ਸ਼ਹਿਰ ਦੀ ਲਾਅ ਐਂਡ ਆਰਡਰ ਸਥਿਤੀ ਕਦੀ ਦਾ ਇੱਕ ਮਾਨਚੈਸਟਰ ਹੋਜ਼ਰੀ ਆ, ਸਾਈਕਲ ਇੰਡਸਟਰੀ ਕਾਫੀ ਤੇ ਮਿਲੇ, ਕਿਸ ਤਰ੍ਹਾਂ ਦੇਖਦੇ ਹੋ?
ਉਹੀ ਕਹਿੰਦਾ ਸਰ, ਸ਼ਹਿਰ ਦਾ ਇੰਨਾ ਅੱਛਾ ਬਿਜ਼ਨਸ ਹੈ, ਹੋਜਰੀ ਹੈ, ਮਾਨਚੈਸਟਰ ਹੈ, ਲੋਹੇ ਦਾ ਕੰਮ ਇੱਥੇ ਅੱਛਾ ਇੰਨਾ, ਪਰ ਸ਼ਹਿਰ ਦੇ ਵੱਲ ਕਿਸੇ ਦਾ ਧਿਆਨ ਨਹੀਂ, ਨਾ ਐਮ ਪੀ ਦਾ, ਨਾ ਸ਼ਹਿਰ ਦੇ ਉਦਯੋਗਪਤੀਆਂ ਦਾ। ਉਹਨਾਂ ਨੇ ਆਪਣੇ ਸਿਵਲ ਸਿਟੀ ਬਣਾ ਲਈ, ਉੱਥੇ ਕੈਦ ਹੋ ਗਏ। ਸ਼ਹਿਰ ਦੀ ਜੋ ਹਾਲਾਤ ਅੰਦਰ, ਉਹਨਾਂ ਨੂੰ ਕਿਸੇ ਨੂੰ ਧਿਆਨ ਨਹੀਂ ਹੈ। ਸ਼ਹਿਰ ਕੰਜਸਟਡ ਹੀ ਹੈ ਔਰ ਗੰਦਗੀ ਹੈ।
ਗੰਦਗੀ ਜ਼ਿਆਦਾ। ਅ, ਸੋ ਸ਼ਹਿਰ ਵਾਸੀ ਹੈ, ਕਿਤੇ ਨਾ ਕਿਤੇ ਦੱਸਦੇ ਪਏ ਵੀ ਆ ਅ, ਅਵੈਧ ਕਲੋਨੀ ਦੀ ਭਰਮਾਰ ਹੈਗੀ ਆ, ਸਰਕਾਰ ਧਿਆਨ ਨਹੀਂ ਕਰਦੀਆਂ। ਅ, ਬੁੱਢੇ ਨਾਲੇ ਦੀ ਗੱਲ ਕੀਤੀ ਗਈ ਹੈ, ਬੁੱਢਾ ਨਾਲਾ ਕਾਫੀ ਇਹ ਇੱਕ ਬਲੈਕ ਸਪੌਟ ਵੀ ਮੰਨਿਆ ਜਾਂਦਾ ਕਿਉਂਕਿ ਸਾਢੇ ਛੇ ਸੌ ਕਰੋੜ ਰੁਪਏ ਵੀ ਸਰਕਾਰ ਵੱਲੋਂ ਦਿੱਤਾ ਗਿਆ, ਲੇਕਿਨ ਸਾਢੇ ਛੇ ਸੌ ਕਰੋੜ ਰੁਪਏ ਕਿੱਥੇ ਗਿਆ? ਜਦੋਂ ਵੀ ਗੱਲ ਸਰਕਾਰਾਂ ਦੀ ਗੱਲ ਆਉਂਦੀ, ਚਾਹੇ ਉਹ ਕਿ- ਕਿਸੇ ਵੀ, ਚਾਹੇ ਉਹ ਅਕਾਲੀ ਸਰਕਾਰ ਦੀ ਗੱਲ ਕਰਦੇ ਹਾਂ, congress ਦੀ ਗੱਲ ਕਰਦੇ ਆ, bjp ਗੱਲ, ਆਪ ਪਾਰਟੀ, ਹਮੇਸ਼ਾ ਹੀ ਗੱਲ ਕਹਿੰਦੀ ਹੈ ਵੀ ਅਸੀਂ ਇਸ ਦੀ ਵਿਜੀਲੈਂਸ ਜਾਂਚ ਕਰਾਵਾਂਗੇ, ਲੇਕਿਨ ਵਿਜੀਲੈਂਸ ਜਾਂਚ ਕਿੰਨੇ ਕਦੋਂ ਸ਼ੁਰੂ ਹੋਣੀ ਹੈ, ਇਹ ਤਾਂ ਹੁਣ ਸਮਾਂ ਦੱਸੂਗਾ। ਲੇਕਿਨ ਕਿਤੇ ਨਾ ਕਿਤੇ ਸਾਢੇ ਛੇ ਸੌ ਕਰੋੜ ਰੁਪਇਆ ਮਿਲਣ ਦੇ ਬਾਵਜੂਦ ਵੀ ਅ, ਬੁੱਢਾ ਨਾਲਾ ਬੁੱਢਾ ਦਰਿਆ ਨਹੀਂ ਬਣ ਸਕਿਆ। ਗੱਲਬਾਤ ਕਰਾਂਗੇ ਹੋਰ ਲੋਕਾਂ ਨਾਲ। ਕਿਸ ਤਰ੍ਹਾਂ ਦੇ ਦਿਓ, ਇੱਕ ਤਰੀਕ ਵੋਟਾਂ ਪੈਣੀਆਂ, ਮੈਂਬਰ ਪਾਰਲੀਮੈਂਟ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਸ਼ਹਿਰ 'ਚ ਕੀ ਸਮੱਸਿਆ ਜ਼ਿਆਦਾ ਹੈਗੀ ਹੈ?
ਉਹ ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਬੰਦਾ ਪੜ੍ਹਿਆ ਲਿਖਿਆ ਔਰ ਜਿਹੜਾ ਸ਼ਹਿਰ ਦੇ ਬਾਰੇ ਜਾਣਦਾ ਹੋਵੇ, ਉਸ ਉਹੋ ਜਿਹਾ ਕੈਂਡੀਡੇਟ ਚਾਹੀਦਾ, ਜਿਵੇਂ ਕੈਪਟਨ ਅਮਰਿੰਦਰ ਹੈਗਾ ਹੈ ਰਾਜਾ ਜੀ। ਪਹਿਲੇ ਬਿੱਟੂ ਜੀ ਸੀਗੇ, ਜਿਹੜੇ ਹੁਣ ਪਾਰਟੀ ਚੇਂਜ ਕਰਕੇ ਆਪਣੀ bjp 'ਚ ਆ ਚੁੱਕੇ ਹੋਏ ਆ। ਪਹਿਲੇ ਉਹ bjp ਦੇ congress ਦੇ ਗੁਣ ਗਾਉਂਦੇ ਸੀ, ਹੁਣ ਉਹਨਾਂ ਦੀਆਂ ਬਦਖੋਈਆਂ ਕਰਦੇ ਪਏ। ਇਹੋ ਜਿਹੇ ਕੈਂਡੀਡੇਟ ਨੂੰ ਆਪਾਂ ਕਿੱਦਾਂ ਅਫੋਰਡ ਕਰ ਸਕਦੇ ਹੈਗੇ ਆ? ਬਾਕੀ ਸ਼ਹਿਰ ਦੇ ਵਿੱਚ ਤੁਸੀਂ ਰਾਤ ਨੂੰ ਬਾਹਰ ਨਿਕਲ ਨਹੀਂ ਸਕਦੇ, ਕਾਨੂੰਨ ਵਿਵਸਥਾ ਇੰਨੀ ਖਰਾਬ ਹੋਈ ਆ। ਤੁਸੀਂ ਰਾਤ ਨੂੰ ਗਿਆਰਾਂ ਬਾਰਾਂ ਇੱਕ ਵਜੇ ਕੋਈ ਬਿਮਾਰੀ ਹੋ ਜਾਂਦੀ, ਕੋਈ ਕੁਛ ਹੋ ਜਾਂਦਾ, ਤੁਸੀਂ ਇਕੱਲੇ ਨਹੀਂ ਘਰੋਂ ਨਿਕਲ ਸਕਦੇ।
ਲਾਅ ਐਂਡ ਆਰਡਰ ਸਥਿਤੀ ਨਹੀਂ, ਲੁੱਟ ਖੋਹ ਜ਼ਿਆਦਾ,
ਲਾਅ ਐਂਡ ਸਟੱਡੀ ਹੈ ਨਹੀਂ ਇੱਥੇ, ਲੁੱਟ ਖੋਹ ਜ਼ਿਆਦਾ, ਫੋਨ ਕੈਪਚਰਿੰਗ ਬਹੁਤ ਜ਼ਿਆਦਾ ਹੈ, ਸਕੂਟਰ ਖੋਹ ਲਿਆ, ਸਨੈਚਿੰਗ ਜ਼ਿਆਦਾ ਹੈਗੀ ਹੈ, ਬਿਲਕੁਲ ਸੇਫ ਨਹੀਂ ਹੈਗੀਆਂ।
ਸਨੈਚਿੰਗ ਜ਼ਿਆਦਾ, ਮਹਿਲਾਵਾਂ ਵੀ ਸੇਫ ਨਹੀਂ, ਗਸ਼ਤ ਚਾਹੀਦੀ ਹੈ।
ਹਾਂਜੀ ਹਾਂਜੀ, ਮਤਲਬ ਆਮ ਆਦਮੀ ਪਾਰਟੀ ਕਹਿੰਦੀ ਸੀ ਅਸੀਂ ਕਰਾਂਗੇ, ਪਰ ਉਹ ਵੀ ਕੁਛ ਜ਼ਿਆਦਾ ਨਹੀਂ ਕਰ ਰਹੇ ਹੈਗੇ।
ਹਾਂ, ਕੁਛ ਨਹੀਂ ਕਰਦੀ,
ਉਹ ਹੁਣ ਆਪਣਾ ਮਤਲਬ ਜਿਵੇਂ ਇਹਨਾਂ ਨੂੰ ਬੁੱਢੇ ਦਰਿਆ ਵਾਸਤੇ ਪੈਸੇ ਮਿਲੇ ਸੀਗੇ, ਕੀ ਕੀਤਾ ਇਹਨਾਂ ਨੇ ਬੁੱਢੇ ਦਰਿਆ ਨੂੰ? ਉਹਨਾਂ ਨੇ ਉਹਦਾ ਉਹਦੀ ਓਪਨ ਪਿਆ, ਦਰਿਆ ਨਹੀਂ ਬਣਿਆ ਅਜੇ ਤੱਕ।
ਕੁਛ ਨਹੀਂ ਬਣਾਉਂਦੀ ਉਹਦੀ, ਨਾਲਾ ਹੀ ਬਣਿਆ, ਦਰਿਆ ਨਹੀਂ ਬਣਿਆ।
ਗੰਦਾ ਗੰਦਾ ਪਾਣੀ ਆ।
ਪਹਿਲਾਂ ਪਹਿਲਾਂ ਦਰਿਆ ਸੀ।
ਪਹਿਲੇ ਦਰਿਆ ਸੀ ਕਿਸੇ ਟਾਈਮ, ਸਾਡੇ ਜੰਮਣ ਤੋਂ ਪਹਿਲਾਂ ਦਰਿਆ ਹੀ ਹੁੰਦਾ ਸੀ, ਬਹੁਤ ਸਾਫ਼ ਪਾਣੀ ਹੁੰਦਾ ਸੀਗਾ। ਹੁਣ ਦੇਖ ਲਓ ਪਾਣੀ ਇੱਕਦਮ ਕਿਹੋ ਜਿਹਾ ਹੈਗਾ, ਤੁਸੀਂ ਆਪ ਦੇਖ ਸਕਦੇ ਹੋ।
ਅ, ਹਮੇਸ਼ਾ ਹੀ ਜਦੋਂ ਲੁਧਿਆਣਾ ਦੀ ਗੱਲ ਕੀਤੀ ਜਾਂਦੀ ਤਾਂ ਹਮੇਸ਼ਾ ਲੁਧਿਆਣਾ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਆ ਜਾਂਦੀ ਹੈ ਅ, ਬੁੱਢਾ ਨਾਲਾ, ਕਿਉਂਕਿ ਬੁੱਢਾ ਨਾਲਾ ਇੱਕ ਬਲੈਕ ਸਪੌਟ ਬਣ ਚੁੱਕਾ ਹੈ ਲੁਧਿਆਣੇ ਵਿੱਚ। ਜਦੋਂ ਵੀ ਅ, ਲੁਧਿਆਣੇ ਦੀ ਗੱਲ ਕੀਤੀ ਜਾਂਦੀ ਕਿਸੇ ਤਰੀਕੇ ਨਾਲ, ਚਾਹੇ ਤਰੱਕੀ ਦੀ ਗੱਲ ਹੋਵੇ, ਚਾਹੇ ਥੱਲੇ, ਲੇਕਿਨ ਬੁੱਢਾ ਨਾਲਾ ਹੀ ਕਹਿੰਦਾ, ਬੁੱਢਾ ਦਰਿਆ ਨਹੀਂ ਹੁੰਦਾ। ਸਾਢੇ ਛੇ ਸੌ ਕਰੋੜ ਰੁਪਇਆ ਸਰਕਾਰ ਵੱਲੋਂ ਮਿਲਿਆ, ਲੇਕਿਨ ਸਾਢੇ ਛੇ ਸੌ ਕਰੋੜ ਰੁਪਇਆ ਕਦੀ ਨਹੀਂ ਆ। ਅ, ਸਰ, ਇੱਕ ਤਰੀਕ ਨੂੰ ਹਾਂ, ਕਿਸ ਤਰ੍ਹਾਂ ਦੇਖਦੇ ਹੋ, ਅ, ਕਿੱਦਾਂ ਦੇਖਦੇ ਹੋ, ਕਿੱਦਾਂ ਦਾ ਮੈਂਬਰ ਪਾਰਲੀਮੈਂਟ ਚਾਹੀਦਾ ਸ਼ਹਿਰ ਦੇ ਵਿੱਚ, ਕਿੱਦਾਂ ਦਾ ਹੋਣਾ ਚਾਹੀਦਾ?
ਸਰ, ਮੈਂਬਰ ਪਾਰਲੀਮੈਂਟ ਜਿਹੜਾ ਮਰਜ਼ੀ ਆ ਜਾਵੇ, ਕੰਮ ਕੋਈ ਕਰਦਾ ਨਹੀਂ ਇੱਥੇ, ਕੋਈ ਨਹੀਂ ਕਰਦਾ ਕੰਮ।
ਕੰਮ ਨਹੀਂ ਕਰਦਾ।
ਜਿਹੜਾ ਜੋ ਨਵਜੀਤ ਬਿੱਟੂ ਹੈ, ਦੋ ਵਾਰੀ ਐਮ ਪੀ ਬਣ ਚੁੱਕਾ, ਜੋ ਇਲੈਕਸ਼ਨ ਆਉਂਦਾ ਉਦੋਂ ਪੰਜਾਬ 'ਚ ਆ ਵੜਦਾ, ਹੈਂ, ਹੁਣ ਪਾਰਲੀ ਹੁਣ ਜਾ ਵੜਿਆ bjp 'ਚ। bjp ਜਾਣ ਨਾਲ ਕੋਈ ਉਹਨੂੰ ਕੀ ਕਹਿੰਦੇ ਕੀ ਜੇ ਸੈਂਟਰ punjab ਦੀ ਸਰਕਾਰ ਮੋਦੀ ਸਰਕਾਰ ਹੋਊਗੀ bjp ਦੀ, ਤਦੇ ਬੈਨੀਫਿਟ ਹੋਊਗਾ, ਉਹਦਾ ਕੋਈ ਬੈਨੀਫਿਟ ਨਹੀਂ ਹੋਣਾ ਬਿੱਟੂ ਨੂੰ।
ਕਿੱਦਾਂ ਦੇਖਦੇ ਹੋ ਹੋਰ ਸ- ਸ਼ਹਿਰ ਦੀ ਕੀ ਸਮੱਸਿਆ ਮੇਨ ਕੀ ਸਮੱਸਿਆ?
ਸ਼ਹਿਰ ਦੀ ਸਮੱਸਿਆ, ਬੁੱਢੇ ਦਰਿਆ ਦੀ ਸਮੱਸਿਆ ਦੇਖੋ, ਜ਼ਹਿਰ ਜ਼ਹਿਰ ਵਾਲਾ ਪਾਣੀ ਬਣਿਆ ਵੇ ਤੇਜ਼ਾਬੀ।
ਬੁੱਢਾ ਦਰਿਆ, ਹਾਂ, ਪਾਣੀ ਸਮੱਸਿਆ ਮੇਨ ਹੋ ਗਈ।
ਫਿਰ ਹੁਣ ਜੇ ਫੰਡ ਆਊਗਾ ਉੱਪਰੋਂ ਤਦੇ ਲੱਗੂਗਾ ਨਾ।
ਫੰਡ ਆਊ ਸਾਢੇ ਛੇ ਸੌ ਰੁਪਏ ਆਇਆ ਸੀ, ਉਹ ਕਿੱਥੇ ਗਿਆ? ਹਰ ਸਰਕਾਰ ਕਹਿੰਦੀ ਕੋਈ ਪਤਾ ਨਹੀਂ।
ਇਹ ਕੋਈ ਪਤਾ ਨਹੀਂ ਕਿੱਥੇ ਗਿਆ, ਇਹ ਬਿੱਟੂ ਨਹੀਂ ਪਤਾ ਨਾ ਸੈਂਟਰ 'ਚ ਜਿਹੜਾ ਰੁਪਈਆ ਆਇਆ।
ਹਾਂ, ਕੋਈ ਜਵਾਬਦਾਰੀ ਕੋਈ ਨਹੀਂ।
ਫਿਰ ਨਾ ਕੋਈ ਜਵਾਬਦਾਰੀ ਕੋਈ ਨਹੀਂ ਹੈ।
ਮਤਲਬ ਬੁੱਢਾ ਸਾਢੇ ਛੇ ਸੌ ਰੁਪਏ ਗ੍ਰਾਂਟ ਆਈ ਹੈ, ਕਿੱਥੇ ਲੱਗੀ ਪਤਾ ਨਹੀਂ ਹੈ, ਲੇਕਿਨ ਬੁੱਢਾ ਨਾਲਾ ਨਾਲਾ ਹੀ ਬਣ ਗਿਆ, ਦਰਿਆ ਨਹੀਂ ਬਣਿਆ।
ਹਾਂ, ਨਹੀਂ, ਦਰਿਆ ਨਹੀਂ ਬਣਿਆ। ਕੋਈ ਟਾਈਮ ਹੁੰਦਾ ਸੀ ਸਾਡੇ ਵਰਗੇ ਇੱਥੇ ਨਹਾਉਂਦੇ ਹੁੰਦੇ ਸੀਗਾ ਆ ਕੇ, ਇੰਨਾ ਪਾਣੀ ਸਾਫ਼ ਹੁੰਦਾ ਸੀਗਾ।
ਹਾਂ, ਹੋਰ ਅਗਰ
ਆ ਡੈਂਗਾਂ ਦਾ ਦੇਖੋ, ਸ- ਡੈਂਗਾਂ ਦਾ ਸਾਰਾ ਪਾਣੀ ਦਰਿਆ 'ਚ ਹੀ ਜਾ ਰਿਹਾ, ਕੋਈ ਇਹਦੇ ਰੋਕ ਟੋਕ ਨਹੀਂ ਹੈਗੀ। ਕਿਉਂ ਪੈਸੇ ਆਉਂਦੇ ਇਹਨਾਂ ਨੂੰ, ਮਹੀਨਾ ਆਉਂਦਾ।
ਕਰਪਸ਼ਨ ਕਰਪਸ਼ਨ ਜ਼ਿਆਦਾ ਹੋ ਰਹੀ ਹੈ, ਕਰਪਸ਼ਨ ਵੀ ਜ਼ਿਆਦਾ, ਸਰਕਾਰੀ ਅ, ਬਾਬੂ ਜਿਹੜੇ ਸਰਕਾਰੀ ਬਾਬੂ ਆ ਕਰਪਸ਼ਨ ਵਿੱਚ ਇਨਵੋਲਵ ਹੈਗੇ ਨੇ,
ਬਸ। ਕਰਪਸ਼ਨ ਜ਼ਿਆਦਾ। ਬਸ ਬ- ਆਪ ਸਰਕਾਰ ਨੱਥ ਪਾਉਣ ਨੂੰ ਚਾਹੁੰਦੀ ਹੈ, ਬ- ਪੈਂਦੀ ਨਹੀਂ ਨੱਥ।
ਹੱਥ ਨਹੀਂ ਪੈਂਦੇ।
ਕਿਉਂ ਜਿਹਨਾਂ ਨੂੰ ਖੂਨ, ਜਿਹਨਾਂ ਮੂੰਹ ਨੂੰ ਖੂਨ ਲੱਗ ਚੁੱਕਾ, ਉਹ ਨਹੀਂ ਜਾਂਦਾ।
ਅ, ਇੱਕ ਤਰੀਕ ਤੁਸੀਂ ਵੀ ਵੋਟ ਪਾਓਗੇ, ਮਨ 'ਚ ਸੋਚਿਆ ਨਾ ਵੀ ਹੁਣ ਆਪਾਂ ਨੂੰ ਐਦਾਂ ਦਾ ਮੈਂਬਰ ਪਾਰਲੀਮੈਂਟ, ਕਿਸ ਤਰ੍ਹਾਂ ਸੋਚ ਰੱਖੀ, ਕਿੱਦਾਂ ਦਾ ਮੈਂਬਰ ਪਾਰਲੀਮੈਂਟ ਦਾ, ਕਿਹੜਾ ਮਰਜ਼ੀ ਪਾਰਟੀ ਕੋਈ ਨਹੀਂ, ਕਿੱਦਾਂ ਦਾ ਮੈਂਬਰ ਪਾਰਲੀਮੈਂਟ ਹੋਵੇ ਜਿਹੜਾ ਸ਼ਹਿਰ ਦੀ ਨੁਹਾਰ ਬਦਲੇ?
ਹਾਂਜੀ, ਦੇਖੋ, ਮੈਂਬਰ ਪਾਰਲੀਮੈਂਟ ਅਸੀਂ ਇਹ ਕਹਿੰਦੇ ਜਿਹੜਾ ਮਰਜ਼ੀ ਆ ਜਾਵੇ, ਕਿਸੇ ਨੇ ਕੁਛ ਨਹੀਂ ਕਰਨਾ ਸ- ਅਸੀਂ ਇਹ ਦੇਖ ਲਿਆ, ਵੋਟ ਪਾਣੀ ਆ, ਆਪਣਾ ਅਧਿਕਾਰ ਹੈ, ਉਹ ਪਾਣੀ ਆ।
ਕੁਛ ਨਹੀਂ ਕਰਨਾ, ਲੋਕਤੰਤਰ ਕਰਦਾ ਪਾਣੀ ਪਾਣੀ,
ਹਾਂਜੀ, ਬਸ ਉਹ ਜਿਹਨੂੰ ਮਰਜ਼ੀ ਪਾ ਦਈਏ।
ਲੇਕਿਨ ਨੁਹਾਰ ਨਹੀਂ ਕੋਈ ਬਦਲ ਸਕਦਾ ਲੁਧਿਆਣੇ ਨਹੀਂ, ਨਹੀਂ ਬਦਲਦਾ
ਨੁਹਾਰ ਨਹੀਂ ਕੋਈ ਬਦਲ ਸਕਦਾ। ਨਹੀਂ, ਉਹ ਵੀ ਨੁਹਾਰ ਤਾਂ ਬਦਲੂਗੀ ਜੇ ਸਟੇਟ ਦੇ ਵਿੱਚ bjp ਦੀ ਸਰਕਾਰ, ਜੇ ਜੇ- ਜਿਹੜੀ ਸੈਂਟਰ 'ਚ ਸਰਕਾਰ ਆ ਉਹ punjab 'ਚ ਹੋਵੇ ਤਾਂ ਨੁਹਾਰ ਬਦਲਦੀ ਆ।
punjab ਜੋ ਇਹਦਾ ਨਹੀਂ।
ਜਿੱਦਾਂ ਜੋ ਜਿੱਦਾਂ ਯੂਪੀ 'ਚ ਬਦਲੀ ਹੈ,
ਆ ਯੂਪੀ ਯੂਪੀ ਦਾ ਪਹਿਲਾਂ ਗ੍ਰਾਫ ਬੜਾ, ਕ੍ਰਾਈਮ ਦਾ ਗ੍ਰਾਫ ਬਹੁਤ ਜ਼ਿਆਦਾ ਸੀ, ਹੁਣ ਨੰਬਰ ਵਨ ਤੇ ਯੂਪੀ ਬਣ ਗਿਆ।
ਨੰਬਰ ਵਨ ਤਾਂ ਯੂਪੀ ਬਣ ਗਈ ਹੈ। ਉਹ punjab ਦਾ ਬਿਜ਼ਨਸ ਸਾਰਾ ਯੂਪੀ 'ਚ ਜਾ ਰਿਹਾ।
punjab ਵੀ ਚਲਾ ਗਿਆ,
ਫਿਰ ਉਹ ਲੇਬਰ ਵੀ ਸਾਰੀ ਯੂਪੀ 'ਚ ਹੈ, ਉਹ punjab ਕੋਲ ਲੇਬਰ ਵੀ ਨਹੀਂ ਆ ਰਹੀ।
ਮਹਿੰਗੀ ਹੋ ਗਿਆ।
ਬਸ।
ਸੋ ਇਹ ਸ਼ਹਿਰ ਵਾਸੀ ਹੈਗੇ ਆ। ਅ, ਜਦੋਂ ਵੀ ਮੈਂ ਬ- ਪਹਿਲਾਂ ਪਹਿਲਾਂ ਬਾਰ ਬਾਰ ਗਲਤੀ ਹੈ, ਇੱਕ ਤਾਂ ਅ, ਬੁੱਢੇ ਨਾਲੇ ਦੀ ਹਮੇਸ਼ਾ ਜਿਹੜਾ ਬਲੈਕ ਸਪੋਟ ਦੀ ਗੱਲ ਆ ਜਾਂਦੀ ਹੈ, ਬਲੈਕ ਕਲੰਕ ਹੈਗਾ ਲੁਧਿਆਣੇ ਦੇ ਵਿੱਚ ਜਿਹੜਾ ਅ, ਸਾਢੇ ਛੇ ਸੌ ਕਰੋੜ ਮਿਲ ਵੀ ਗਿਆ, ਲੇਕਿਨ ਗਿਆ ਕਿੱਥੇ? ਵਿਜੀਲੈਂਸ ਖੈਰ ਜਾਂਚ ਹੋਊਗੀ ਕਿ ਨਹੀਂ ਹੋਊਗੀ ਬਾਅਦ ਦੀ ਮੁੱਦਾ, ਲੇਕਿਨ ਹਜੇ ਵੀ ਲੋਕ ਲੁਧਿਆਣੇ ਵਿੱਚ ਬੁੱਢੇ ਨਾਲੇ ਕਰਕੇ ਜਿਹੜਾ ਆਸ-ਪਾਸ ਦੇ ਇਲਾਕੇ ਆ ਉਸ ਦਾ ਜਿਹੜਾ ਪਾਣੀ, ਪੀਣ ਵਾਲਾ ਪਾਣੀ ਵੀ ਅ, ਦੂਸ਼ਿਤ ਹੋ ਜਾ ਰਿਹਾ। ਤੋ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਵੀ ਡਰ ਹੈਗਾ, ਜਿੱਦਾਂ ਬਠਿੰਡੇ ਏਰੀਆ ਦਾ ਜਿਹੜਾ ਲੋਕ ਹੈ, ਕੈਂਸਰ ਦੇ ਜਿਹੜੇ ਲੋਕ ਪੀੜਿਤ ਹੋ ਗਏ ਸੀ, ਕਿਤੇ ਆਉਣ ਵਾਲੇ ਸਮੇਂ ਅਗਰ ਸਰਕਾਰਾਂ ਨੇ ਇਸ ਵੱਲ ਧਿਆਨ ਨਹੀਂ ਕੀਤਾ ਤਾਂ ਹੋ ਸਕਦਾ ਹੈ ਅ, ਲੁਧਿਆਣੇ ਦੇ ਬੁੱਢੇ ਨਾਲੇ ਕਰਕੇ ਵੀ ਆਸ-ਪਾਸ ਦੇ ਲੋਕੇ ਇਸ ਜ਼ਹਿਰੀਲੇ ਪਾਣੀ ਦੀ ਚਪੇਟ ਚ ਨਾ ਜਾਣ। ਸਰ, ਹਮੇਸ਼ਾ ਹੀ ਗੱਲ ਕੀਤੀ ਜਾਂਦੀ ਹੈ ਵੀ ਅ, ਮਤਦਾਨ ਕਰਨਗੇ, ਵੋਟ- ਵੋਟਾਂ ਪਾਉਣਗੇ, ਲੇਕਿਨ ਵੋਟਾਂ ਕਿੱਦਣ ਪਾਉਣਗੇ, ਕਿੱਦਾਂ ਦੀ ਹੋਊਗੀ ਇਹਨਾਂ ਦੀ, ਵੀ ਗੱਲਬਾਤ ਕਰਾਂਗੇ। ਹੋਰ ਵੀ ਜਿਹੜੇ ਅ, ਮੈਂਬਰ ਬੈਠੇ, ਕੋਈ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਹੈ। ਅ, ਸਰ ਜੀ, ਇੱਕ ਤਰੀਕ ਨੂੰ ਮਤਦਾਨ ਹੋਣਗੇ, ਆਖਿਰ ਲੁਧਿਆਣਾ ਦਾ ਲੁਧਿਆਣਾ ਦਰਦ ਕੀ ਹੈ?
ਸ਼ਹਿਰ ਦਾ ਆਪਣਾ ਸਵਾਲ ਹੈ।
ਲੁਧਿਆਣੇ ਦਾ ਦਰਦ ਹੈ ਪ੍ਰਦੂਸ਼ਣ ਦਾ। ਪ੍ਰਦੂਸ਼ਣ ਦਾ ਇੱਕ ਜਿਹੜਾ ਟੋਲ ਹੈਗਾ, ਟੋਲ ਪਲਾਜ਼ਾ ਬਹੁਤ ਮਹਿੰਗਾ ਹੈ। ਹਾਂਜੀ, ਆਮ ਬੰਦੇ ਦੇ ਵੱਸ ਤੋਂ ਬਾਹਰ ਹੈ। ਇਹਦਾ ਸੁਧਾਰ ਹੋਣਾ ਚਾਹੀਦਾ। ਹੋਰ ਦੇਖ ਲਓ ਵੀ ਪ੍ਰਦੂਸ਼ਣ ਦਾ ਹੀ ਮੇਨ ਬੁੱਢਾ ਨਾਲਾ ਹੈ, ਬੁੱਢਾ ਨਾਲਾ ਜੀ ਡਾਈਂਗਾਂ ਦਾ ਸਾਰਾ ਪਾਣੀ ਕੈਮੀਕਲ ਵਿੱਚ ਆ ਰਿਹਾ। ਕੈਮੀਕਲ ਜੋ ਹੈ ਇਹ ਸਾਰੇ ਪ੍ਰਦੂਸ਼ਣ ਦਾ ਇਹ ਮਸਲਾ ਹੈ।
ਕੋਈ ਸਰਕਾਰ ਧਿਆਨ ਨਹੀਂ
ਤੁਸੀਂ ਕਾਫੀ ਦੇ ਹੋਣੇ ਵੀ ਆਪ ਤੁਸੀਂ ਇੱਕ ਦਿਨ ਨੂੰ ਮਤਦਾਨ, ਤੁਸੀਂ ਵੀ ਪਾਣੀ ਵੋਟਾਂ ਪਾਣੀ ਆ, ਮਨ 'ਚ ਸੋਚ ਹੋਣੀ ਆਪਾਂ ਨੂੰ ਹੁਣ ਕਿਸ ਤਰ੍ਹਾਂ ਦਾ ਮੈਂਬਰ ਪਾਰਲੀਮੈਂਟ ਚਾਹੀਦਾ, ਲੁਧਿਆਣਾ ਕਿਹੜਾ ਮੈਂਬਰ ਪਾਰਲੀਮੈਂਟ ਆਵੇ ਤਾਂ ਕਿ ਲੁਧਿਆਣੇ ਦੀ ਨੁਹਾਰ ਬਦਲੇ, ਕਿਸ ਤਰ੍ਹਾਂ ਦਾ ਮੈਂਬਰ ਪਾਰਲੀਮੈਂਟ ਹੋਣਾ ਚਾਹੀਦਾ?
ਪਾਰਲੀਮੈਂਟ ਮੈਂਬਰ ਦਾ ਸਾਫ ਸੁਥਰਾ ਅਕਸ਼ ਹੋਵੇ, ਲੇਕਿਨ ਇਹਨਾਂ ਦਾ ਕੋਈ ਸਟੈਂਡ ਹੀ ਹੈ ਨਹੀਂ। ਇਹ ਤਾਂ ਪਤਾ ਨਹੀਂ ਵੋਟ ਅਸੀਂ bjp ਨੂੰ ਪਾਣੀ, ਇਹਨਾਂ ਪਤਾ ਕੋਈ ਨਹੀਂ ਬਿੱਟੂ ਨੇ ਦੂਜੇ ਪਾਸੇ ਪਲਟੀ ਖਾ ਜਾਵੇ ਜੇ ਹਾਰ ਗਿਆ ਤੇ, ਮਤਲਬ ਕੋਈ ਕੋਈ ਪਤਾ ਨਹੀਂ ਇਹਨਾਂ ਦਾ, ਕੋਈ ਸਟੈਂਡ ਹੀ ਹੈ ਨਹੀਂ। ਬਸ ਇਹੀ।
ਇਹ ਇਸ ਵਾਰ ਦੇਖਿਆ ਗਿਆ ਵੀ ਪਾਰਟੀਆਂ ਨੇ ਜਿਹੜੇ ਜਿਹੜੇ ਲੀਡਰ ਨਵੇਂ ਆ ਮੈਂਬਰ ਪਾਰਲੀਮੈਂਟ, ਆਪਾਂ ਮੈਂਬਰ ਪਾਰਲੀਮੈਂਟ ਦੀ ਗੱਲ ਕਰੀਏ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ, ਤੇ ਕਾਫੀ ਲੋਕਾਂ ਨੇ ਪਾਰਟੀਆਂ ਬਦਲ ਲਈਆਂ, ਉਮੀਦਵਾਰਾਂ ਨੇ ਪਾਰਟੀ ਬਦਲ ਕੇ ਉਹਨਾਂ ਨੂੰ ਟਿਕਟਾਂ ਦੇ ਦਿੱਤੀਆਂ। ਇਹ ਵੀ ਇੱਕ ਥੋੜ੍ਹਾ ਆਮ ਲੋਕਾਂ ਦੇ ਇਸ ਗੱਲ ਦਾ ਅਸਰ ਪੈਂਦਾ ਵੀ ਪਾਰਟੀਆਂ ਬਦਲ ਕੇ ਉਮੀਦਵਾਰ ਆ ਜਾਂਦੇ ਤੇ ਵੋਟ ਕਿਹਨੂੰ ਪਾਣਾ।
ਵੋਟਰ ਆਪ ਬਹੁਤ ਸਿਆਣਾ ਹੈਗਾ, ਲੇਕਿਨ ਕੋਈ ਸਟੈਂਡ ਹੋਣਾ ਚਾਹੀਦਾ ਇਹਨਾਂ ਦਾ, ਸਟੈਂਡ ਨਹੀਂ ਹੈਗਾ। ਇਸ ਕਰਕੇ ਵੋਟਰ ਦਾ ਬੇ ਕਨਫਿਊਜ਼ ਸ਼ਸ਼ੋਬੰਜ ਹੋ ਜਾਂਦਾ ਇਸ।
ਸ਼ਸ਼ੋਪੰਜ
ਅਗਰ ਅਗਰ ਲਾਅ ਐਂਡ ਆਰਡਰ ਸਥਿਤੀ ਗੱਲ ਕੀਤੀ ਜਾਵੇ ਲੁਧਿਆਣਾ ਸ਼ਹਿਰ ਦੀ, ਕਿਸ ਤਰ੍ਹਾਂ ਦੀ ਲਾਅ ਐਂਡ ਸਥਿਤੀ ਹੈ ਤੇ ਕਿਸ ਤਰ੍ਹਾਂ ਦੇ ਹੈਲਥ ਡਿਪਾਰਟਮੈਂਟ, ਜਿਹੜੇ ਹੈਲਥ ਡਿਪਾਰਟਮੈਂਟ ਮੁਹੱਲਾ ਕਲੀਨਿਕ ਵੀ ਪੰਜਾਬ ਸਰਕਾਰ ਨੇ ਖੋਲ੍ਹੇ, ਕਿਸ ਤਰ੍ਹਾਂ ਦੇ ਹੈਲਥ ਡਿਪਾਰਟਮੈਂਟ ਹੋਣੇ ਚਾਹੀਦੇ?
ਉਹ ਠੀਕ ਨੇ, ਮੁਹੱਲਾ ਕਲੀਨਿਕ ਠੀਕ ਨੇ, ਗਰੀਬ ਬੰਦੇ ਵਾਸਤੇ ਬਹੁਤ ਅੱਛਾ। ਬਾਕੀ ਇਹ ਵੀ ਇੰਪਰੂਵ ਕਰ ਰਹੇ ਹੈ ਭਗਵੰਤ ਮਾਨ ਸਰਕਾਰ। ਬਾਕੀ ਸਰਕਾਰ ਆਪਣੇ ਵੱਲੋਂ ਤਾਂ ਲੱਗੀ ਹੋਈ ਹੈ।
Law and order
law law and order ਬਸ ਇੱਦਾਂ ਹੀ ਹੈ, ਜਿਵੇਂ ਪੁਲਿਸ ਆਪ ਸਹੀ ਹੋ ਜਾਵੇ, ਪੁਲਿਸ ਠੀਕ ਹੋ ਜਾਵੇ ਤਾਂ ਐਡਮਿਨਿਸਟ੍ਰੇਸ਼ਨ
ਮਾਨਚੈਸਟਰ ਹੈਗਾ ਲੁਧਿਆਣਾ, ਲੱਗਦਾ ਵੀ ਆਏ ਦਿਨ ਜਿਹੜੀ ਪਿੱਛੇ ਹਾਲਾਤ ਕ੍ਰਾਈਮ ਦਾ ਗ੍ਰਾਫ ਥੋੜ੍ਹਾ ਵਧਿਆ ਸੀ, ਲੁੱਟਾਂ ਖੋਹ ਜ਼ਿਆਦਾ ਹੋਣ ਲੱਗ ਪਈਆਂ, ਚਾਹੀਦਾ ਵੀ ਚੌਵੀ ਘੰਟੇ ਗਸ਼ਤ ਹੋਣੀ ਚਾਹੀਦੀ ਇਸ 'ਤੇ।
ਗਸ਼ਤ ਹੋਣੀ ਚਾਹੀਦੀ ਹੈ, ਨਫਰੀ ਵਧਾਵੇ, ਨਫਰੀ ਵੀ ਵਧਣੀ ਚਾਹੀਦੀ ਹੈ ਅਤੇ ਗਸ਼ਤ ਹੋਵੇ ਹਰ ਚੌਂਕ 'ਤੇ ਪਹਿਰਾ। ਪਤਾ ਕੋਈ ਨਹੀਂ ਆਏਗਾ, ਕੋਈ ਸੇਫ ਨਹੀਂ ਹੈਗਾ, ਸੇਫ ਕੋਈ ਨਹੀਂ ਹੈਗਾ। ਇਸ ਕਰਕੇ ਬੰਦਾ ਇਕੱਲੇ ਇਕੱਲਾ ਡਰਦਾ ਹੈ। ਲੋਕੀ ਆਮ ਕ੍ਰਾਈਮ ਮਾਡਲ ਟਾਊਨ ਦੇ ਏਰੀਏ 'ਚ, ਸਿਵਲ ਲਾਈਨ ਦੇ ਏਰੀਏ 'ਚ ਬਹੁਤ ਬੁਰਾ ਹਾਲ ਹੈ ਲੋਕੀ।
ਸਨੈਚਰ ਬੜੇ।
ਹਾਂ, ਪੋਸ਼ ਏਰੀਏ 'ਚ ਬਹੁਤ ਬੁਰਾ ਹਾਲ ਹੈ ਸੇਫ।
ਸੋ ਅੰਦਾਜ਼ ਦੇ ਕਿ ਇੱਕ ਜੂਨ ਨੂੰ ਪੰਜਾਬ ਦੇ ਦੇ ਵਿੱਚ ਜਿਹੜੀਆਂ ਅੰਤਿਮ ਚਰਨ ਦੀਆਂ ਵੋਟਾਂ ਪੈਣਗੀਆਂ ਲੋਕ ਸਭਾ ਦੋ ਹਜ਼ਾਰ ਚੌਵੀ ਦਾ, ਹਰ ਲੋਕ ਮਤਦਾਨ ਕਰਨਗੇ। ਲੇਕਿਨ ਇਸ ਵਾਰ ਮਤਦਾਤਾ ਕਾਫੀ ਹੁਸ਼ਿਆਰ ਵੀ ਹੈ, ਚੁਕੰਨਾ ਵੀ ਹੈ, ਉਹ ਵੀ ਦੇਖਦਾ ਵੀ ਅਸੀਂ ਇਸ ਵਾਰ ਕਿਸ ਕੈਂਡੀਡੇਟ ਨੂੰ ਵੋਟ ਪਾਣੀ ਹੈ, ਉਹ ਕੈਂਡੀਡੇਟ ਉਹ ਮੈਂਬਰ ਪਾਰਲੀਮੈਂਟ ਹੋਣਾ ਚਾਹੀਦਾ। ਖਾਸ ਕਰਕੇ ਜਿਹੜੀਆਂ ਸਮੱਸਿਆਵਾਂ ਦੱਸੀ ਜਾਂਦੀਆਂ ਬਾਰ-ਬਾਰ, ਜਦੋਂ ਵੀ ਲੁਧਿਆਣੇ ਦੀ ਗੱਲ ਆਉਂਦੀ ਆ ਹਮੇਸ਼ਾ ਹੀ ਬੁੱਢਾ ਨਾਲੇ ਦੀ ਗੱਲ ਕੀਤੀ ਜਾਂਦੀ ਆ। ਸਾਢੇ ਛੇ ਸੌ ਕਰੋੜ ਰੁਪਏ ਦੀ ਗ੍ਰਾਂਟ ਮਿਲਣ ਦੇ ਬਾਵਜੂਦ ਵੀ ਉਹ ਸਾਢੇ ਛੇ ਸੌ ਕਰੋੜ ਰੁਪਇਆ ਕਿੱਥੇ ਗਿਆ? ਜਦੋਂ ਵੀ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਜਾਂ ਉਹਨਾਂ ਪਾਰਟੀਆਂ ਨਾਲ ਗੱਲ ਕੀਤੀ ਜਾਂਦੀ ਹੈ ਤੇ ਇਹੀ ਗੱਲ ਬਾਰ-ਬਾਰ ਆਉਂਦੀ ਆ, ਇੱਕ ਦੂਜੇ ਦੇ ਵਾਰ ਕਰਤੇ, ਰਾਜਨੀਤਿਕ ਵਾਰ ਕਰਦੇ, ਕਹਿੰਦੇ ਆ ਵੀ ਸਮੇਂ ਆਉਣ ਤੇ, ਸਾਡੀ ਸਰਕਾਰ ਆਉਣ ਤੇ ਇਸ ਦੀ ਵਿਜੀਲੈਂਸ ਜਾਂਚ ਹੋਵੇ, ਸਾਢੇ ਛੇ ਸੌ ਰੁਪਏ ਗਿਆ ਕਿੱਥੇ? ਕਿਉਂਕਿ ਰੋਟੀਆਂ, ਸਿਆਸੀ ਰੋਟੀਆਂ ਸੇਕੀਆਂ ਗਈਆਂ, ਲੇਕਿਨ ਬੁੱਢਾ ਨਾਲਾ ਨਾਲਾ ਹੀ ਰਿਹਾ, ਦਰਿਆ ਨਹੀਂ ਬਣਿਆ। ਸਭ ਤੋਂ ਪਹਿਲਾਂ ਲੁਧਿਆਣਾ ਸ਼ਹਿਰ ਵਾਸੀਆਂ ਦੀ ਇਹੀ ਇੱਕ ਮੇਨ ਗੱਲ ਹੈ, ਬੁੱਢਾ ਨਾਲਾ ਅਗਰ ਦਰਿਆ ਬਣਦਾ ਤਾਂ ਬੈਟਰ, ਅਗਰ ਬੁੱਢਾ ਨਾਲਾ ਨਾਲਾ ਹੀ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਠਿੰਡੇ ਵਰਗੀ ਬੈਲਟ ਵਾਂਗੂ ਕੈਂਸਰ ਦੇ ਪੀੜਤ ਹੋਏ ਪਾਣੀ ਦੂਸ਼ਿਤ ਹੁੰਦਾ ਜਾ ਰਿਹਾ ਤੇ ਆਉਣ ਵਾਲੇ ਸਮੇਂ 'ਚ ਕਿਤੇ ਲੋਕਾਂ ਦਾ ਇਹੀ ਡਰ ਸਤਾ ਰਿਹਾ ਕਿ ਲੁਧਿਆਣਾ ਦਾ ਪਾਣੀ ਦੂਸ਼ਿਤ ਹੋ ਗਿਆ ਤਾਂ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਲੋਕ ਕੈਂਸਰ ਦੇ ਮਰੀਜ਼ ਨਾ ਹੋ ਜਾਣ। ਤਾਂ ਕਿਤੇ ਨਾ ਕਿਤੇ ਸਭ ਤੋਂ ਵੱਡਾ ਦਰਦ ਲੁਧਿਆਣੇ ਦਾ ਬੁੱਢਾ ਨਾਲਾ ਹੈ। ਉਸ ਤੋਂ ਬਾਅਦ ਇੱਕ ਗੱਲ ਕੀਤੀ ਗਈ ਲਾਅ ਐਂਡ ਆਰਡਰ ਦੀ ਸਥਿਤੀ ਦੀ ਗੱਲ ਕੀਤੀ ਵੀ ਚੌਵੀ ਘੰਟੇ ਅਗਰ ਪੁਲਿਸ ਦੀ ਨਫਰੀ ਵਧਾਉਣ ਤੇ ਬਾਅਦ ਇੱਥੇ ਗਸ਼ਤ ਰੱਖੀ, ਚੌਵੀ ਆਵਰ ਜਿਹੜੀ ਚੌਵੀ ਘੰਟੇ ਗਸ਼ਤ ਹੋਵੇ ਤਾਂ ਸ਼ਹਿਰ ਲੁਧਿਆਣਾ ਦੇ ਹਾਲਾਤ ਅੱਗੇ ਨੂੰ ਬਿਹਤਰ ਹੋ ਸਕਦੇ ਹੈ। ਲੇਕਿਨ ਇਹ ਕਰੇਗਾ ਕੌਣ? ਇਹ ਆਉਣ ਵਾਲੇ ਸਮੇਂ ਜਿਹੜੇ ਆ ਹੁਣ ਜਿਹੜੇ ਮੌਜੂਦਾ ਪਾਰਟੀਆਂ, ਉਹ ਸਿਆਸੀ ਪਾਰਟੀਆਂ ਅਗਰ ਇਸ ਬਾਰੇ ਧਿਆਨ ਕਰਨ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣਾ ਦੀ ਇੱਕ ਨੁਹਾਰ ਬਦਲ ਸਕਦੀ। ਲੇਕਿਨ ਹਮੇਸ਼ਾ ਹੀ ਲੁਧਿਆਣੇ ਨੂੰ ਇੱਕ ਮਾਨਚੈਸਟਰ, ਹਮੇਸ਼ਾ ਮਾਨਚੈਸਟਰ ਹੈ, ਲੇਕਿਨ ਲੁਧਿਆਣੇ ਨੂੰ ਲੈ ਕੇ ਹੀ ਸਿਆਸੀ ਰੋਟੀਆਂ ਸੇਕੀ ਜਾਂਦੀਆਂ। ਲੇਕਿਨ ਇਸ ਵਾਰ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਜਿਹੜੇ ਮਤਦਾਨ, ਲੁਧਿਆਣੇ ਖਾਲ ਹੌਟ ਸੀਟ ਮੰਨੀ ਜਾਂਦੀ ਹੈ ਲੁਧਿਆਣਾ ਸੀਟ। ਆਖਿਰ ਇਸ ਵਾਰ ਲੁਧਿਆਣਾ ਸ਼ਹਿਰ ਵਾਸੀ ਕਾਫੀ ਚੁਕੰਨੇ ਵੀ ਹੈ ਔਰ ਸੋਚ ਸਮਝ ਕੇ ਵੋਟ ਦੇਣਗੇ। ਤਾਂ ਹੁਣ ਮੈਂਬਰ ਪਾਰਲੀਮੈਂਟ ਦੇ ਉਮੀਦਵਾਰ ਕਿਸੇ ਵੀ ਸਿਆਸੀ ਪਾਰਟੀ ਨਾਲ ਤਾਲੁਕ ਰੱਖਦੇ ਹਨ, ਇਸ ਵਾਰ ਉਹ ਸੋਚ ਲੈਣ, ਉਹੀ ਵਾਅਦਾ ਲੋਕਾਂ ਨੂੰ ਆਮ ਜਨਤਾ ਦੇ ਕਰਨ ਜੋ ਉਹ ਪੂਰਾ ਕਰ ਸਕਣ। ਖਾਸ ਕਰਕੇ ਬੁੱਢੇ ਨਾਲੇ ਦੀ ਗੱਲ ਆ, ਅਗਰ ਬੁੱਢਾ ਨਾਲਾ ਦਰਿਆ ਨਾ ਬਣਿਆ ਤਾਂ ਆਉਣ ਵਾਲੇ ਸਮੇਂ 'ਚ ਲੁਧਿਆਣਾ ਦੇ ਵਿੱਚ ਵੀ ਕੈਂਸਰ ਦੇ ਪੀੜਿਤ ਲੋਕ ਹੋ ਸਕਦੇ ਆ। ਖੈਰ, ਇਹ ਤਾਂ ਹੁਣ ਇੱਕ ਜੂਨ ਤੇ ਚਾਰ ਜੂਨ ਨੂੰ ਪਤਾ ਲੱਗੂਗਾ ਲੁਧਿਆਣਾ ਸ਼ਹਿਰ ਦੇ ਬਾਸ਼ਿੰਦੇ ਕਿਸ ਪਾਰਟੀ ਦੇ ਉਮੀਦਵਾਰ ਨੂੰ ਮੈਂਬਰ ਪਾਰਲੀਮੈਂਟ ਮੈਂਬਰ ਪਾਰਲੀਮੈਂਟ ਬਣਾਉਂਦੇ ਆ ਤੇ ਉਹ ਕੀ ਉਹ ਮੈਂਬਰ ਪਾਰਲੀਮੈਂਟ ਬਣ ਕੇ ਸ਼ਹਿਰ ਦੀ ਨੁਹਾਰ ਬਦਲੂਗਾ। ਖੈਰ, ਇਹ ਤਾਂ ਹੁਣ ਸਮਾਂ ਦੱਸੂਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Ludhiana.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।